ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ, ਤਿਨਾਂ ਦਾ ਆਗਮਨ ਪੁਰਬ ਹੈ ਔਰ ਮੈਂ ਸਾਰੇ ਸੰਸਾਰ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਵਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਪੁਰਬ ਦੀਆਂ, ਕਿਉਂਕਿ ਸਤਿਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ ਸਾਡੇ ਉੱਤੇ, ਬੜੇ ਪਰਉਪਕਾਰ ਕੀਤੇ ਨੇ। ਉਹਨਾਂ ਨੇ ਸਾਰਾ ਪਰਿਵਾਰ ਸਾਡੇ ਉੱਤੋਂ ਵਾਰ ਦਿੱਤਾ ਔਰ ਜਿੱਥੇ ਨਾਲ ਦੀ ਨਾਲ ਇਹ ਸ਼ਹਾਦਤਾਂ ਭਰੇ ਦਿਹਾੜੇ ਵੀ ਚੱਲ ਰਹੇ ਨੇ, ਇਹਨਾਂ ਦਿਨਾਂ ਵਿੱਚ ਹੀ ਸਤਿਗੁਰਾਂ ਜੀ ਦੇ ਪਿਆਰੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤਿਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਔਰ ਸਮੇਂ ਦੇ ਹੁਕਮਰਾਨਾਂ ਨੂੰ ਇਹ ਦੱਸਿਆ ਸੀ ਕਿ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਹੁੰਦਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਉਹਨਾਂ ਦਾ ਵਿਰੋਧ ਕੇਵਲ ਤੇ ਕੇਵਲ ਜ਼ੁਲਮ ਨਾਲ ਸੀ। ਔਰ ਐਸੇ ਮਹਾਨ ਗੁਰੂ ਜਿਨ੍ਹਾਂ ਨੇ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਣੇ ਗੁਰੂ ਤੋਂ ਕੁਝ ਨਾ ਕੁਝ ਸਿੱਖ ਕੇ ਜੋ ਉਹਨਾਂ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਨੇ, ਗੁਰਬਾਣੀ ਦੀ ਦਾਤ ਬਖਸ਼ੀ ਹੈ ਔਰ ਜੋ ਉਹਨਾਂ ਨੇ ਘਾਲ ਕਮਾਈ ਆਪਣੇ ਜੀਵਨ ਵਿੱਚ ਕੀਤੀ ਹੈ, ਉਸ ਨੂੰ ਆਪਣੇ ਜੀਵਨ ਵਿੱਚ ਅਸੀਂ ਵੀ ਢਾਲ ਸਕੀਏ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਸਤਿਗੁਰਾਂ ਦੇ ਆਗਮਨ ਪੁਰਬ ਤੇ ਨਤਮਸਤਕ ਹੋ ਰਹੀਆਂ ਨੇ, ਸਤਿਗੁਰ ਦੀਆਂ ਖੁਸ਼ੀਆਂ ਲੈ ਰਹੀਆਂ ਨੇ ਔਰ ਦਾਸ ਦੀ ਵੀ ਹੁਣ ਨੌ ਤੋਂ ਦਸ ਕੀਰਤਨ ਦੀ ਸੇਵਾ ਹੈ। ਜਲੌ ਸੱਜਣੇ ਨੇ ਅੰਦਰ ਸਤਿਗੁਰ ਦੀ ਮਹਾਨ ਕਿਰਪਾ ਹੋ ਰਹੀ ਹੈ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿਸ ਗੁਰੂ ਦੀ ਆਪਾਂ ਯਾਦ ਮਨਾਉਂਦੇ ਹਾਂ, ਉਸ ਦੀ ਗੱਲ ਵੀ ਮੰਨਣੀ ਸਾਡਾ ਫਰਜ਼ ਬਣਦਾ ਹੈ। ਕੋਸ਼ਿਸ਼ ਕਰੀਏ ਕਿ ਸਤਿਗੁਰੂ ਕਿਰਪਾ ਕਰੋ, ਤੁਹਾਡਾ ਆਗਮਨ ਪੁਰਬ ਅਸੀਂ ਹਰ ਹਰ ਸਾਲ ਹੀ ਮਨਾਉਂਦੇ ਹਾਂ, ਪਰ ਤੁਸੀਂ ਇਸ ਵਾਰ ਕਿਰਪਾ ਕਰੋ, ਅਸੀਂ ਤੁਹਾਡੀਆਂ ਜੋ ਬਖਸ਼ਿਸ਼ਾਂ ਨੇ, ਤੁਹਾਡੀ ਗੁਰਬਾਣੀ ਆਪਣੇ ਜੀਵਨ ਵਿੱਚ ਢਾਲ ਸਕੀਏ ਔਰ ਇਹ ਜੋ ਜੀਵਨ ਹੈ ਉਸ ਨੂੰ ਸੁਹੇਲਾ ਬਣਾ ਸਕੀਏ। ਫਿਰ ਤੋਂ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ। ਦਾਸ ਜੁਝਾਰ ਸਿੰਘ ਹਜੂਰੀ ਰਾਗੀ, ਸੱਚਖੰਡ ਸ੍ਰੀ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਫਰਮਾਨ ਵੀ ਇਹ ਦਿੱਤਾ ਗਿਆ ਕਿ ਅੱਜ ਆਤਿਸ਼ਬਾਜ਼ੀ ਨਹੀਂ ਚੱਲੇਗੀ, ਸਿਰਫ ਦੀਪਮਾਲਾ ਕੀਤੀ।
ਹਾਂਜੀ, ਉਹ ਇਸ ਤਰ੍ਹਾਂ ਕਿ ਨਾਲ ਦੀ ਨਾਲ ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜੇ ਵੀ ਸਾਡੇ ਚੱਲ ਰਹੇ ਆ। ਇੱਕ ਪਾਸੇ ਜਦੋਂ ਇਹ ਦਿਹਾੜੇ ਆਉਂਦੇ ਨੇ, ਸਾਡਾ ਮਨ ਵੈਸੇ ਬਹੁਤ ਬੈਰਾਗ ਵਿੱਚ ਹੁੰਦਾ ਹੈ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦੇ ਜੋ ਇਹਨਾਂ ਦਿਨਾਂ ਵਿੱਚ ਸ਼ਹੀਦ ਹੋਏ ਸਤਿਗੁਰੂ ਜੀ ਦੇ, ਕੋਈ ਵੀ ਇਸ ਤਰ੍ਹਾਂ ਦੀ ਗੱਲ ਸੰਸਾਰ 'ਚ ਪਹਿਲਾਂ ਨਹੀਂ ਸੀ ਹੋਈ ਕਿ ਕਿਸੇ ਨੇ ਇੰਨੇ ਛੋਟੇ ਬੱਚਿਆਂ ਤੇ ਇੰਨਾ ਜ਼ੁਲਮ ਕੀਤਾ ਹੋਵੇ। ਪਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰ ਸਨ, ਉਹਨਾਂ ਨੂੰ ਸਿੱਖਿਆ ਸੀ ਮਾਤਾ ਗੁਜਰ ਕੌਰ ਦੀ ਔਰ ਉਹਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ। ਇਸ ਕਰਕੇ ਇਹ ਹੋ ਸਕਦਾ ਹੈ ਕਿ ਆਪਾਂ ਸਤਿਗੁਰਾਂ ਦੀ ਯਾਦ ਮਨਾ ਰਹੇ ਹਾਂ। ਸੋ ਦੀਪਮਾਲਾ ਤੋਂ ਇਹ ਉਹਨਾਂ ਨੇ ਇਸ ਵਾਰ ਸੋਚਿਆ ਹੋਇਆ ਵੀ ਆਪਾਂ ਲੇਟ ਕਰਾਂਗੇ ਜਾਂ ਬਾਅਦ ਵਿੱਚ ਕਰਾਂਗੇ, ਇਸ ਕਰਕੇ ਕਿਉਂਕਿ ਸਾਡਾ ਮਨ ਬੈਰਾਗ ਵਿੱਚ ਹੁੰਦਾ ਇਹਨਾਂ ਦਿਨਾਂ ਵਿੱਚ, ਇਸ ਕਰਕੇ ਦੀਪਮਾਲਾ ਦੀ ਥੋੜੀ ਉਹਨਾਂ ਨੇ ਪਟਾਕੇ ਚਲਾਉਣ ਤੋਂ ਗੁਰਾਹੀ ਕੀਤੀ ਹੋਵੇ।
ਠੀਕ ਠੀਕ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਪਹੁੰਚੇ ਹੋ ਗੁਰਪੁਰਬ?
ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਦੋ ਦਿਹਾੜੇ ਇਕੱਠੇ ਮਨਾਏ ਜਾ ਰਹੇ ਆ ਜੀ। ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਹੈ ਤੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ। ਤੇ ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਵੀ ਫਰਮਾਨ ਜਾਰੀ ਕੀਤਾ ਕਿ ਅੱਜ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਨਹੀਂ ਚੱਲੇਗੀ। ਤੇ ਇਹਦਾ ਇਹੀ ਸੰਦਰਭ ਹੈਗਾ ਕਿ ਦੋਵੇਂ ਦਿਹਾੜੇ ਇਕੱਠੇ ਆ, ਵੀ ਇੱਕ ਖੁਸ਼ੀ ਦਾ ਵੀ ਹੈ ਤੇ ਇੱਕ ਸਾਡਾ ਥੋੜਾ ਜਿਹਾ ਉਹਦਾ ਸਾਹਿਬਜ਼ਾਦਿਆਂ ਦਾ ਕਰਕੇ ਵਿਨਮ ਅੱਖਾਂ ਵੀ ਸਾਨੂੰ ਕਰਨੀਆਂ ਪੈਣਗੀਆਂ। ਸੋ ਸਾਰਾ ਦਿਨ ਮੈਨੂੰ ਲੱਗਦਾ ਵੀ ਅੱਜ ਤੁਸੀਂ ਆਪਣਾ ਪਾਠ ਕਰਕੇ ਤੇ ਆਪਣੇ ਬੱਚਿਆਂ ਨੂੰ ਇਹ ਉਹਨਾਂ ਦੀਆਂ ਗਥਾਵਾਂ ਸੁਣਾਓ, ਜੋ ਜੋ ਸਾਹਿਬਜ਼ਾਦਿਆਂ ਨੇ ਝੇਲਿਆ ਹੋਇਆ, ਜੋ ਗੁਰੂ ਸਾਹਿਬ ਨੇ ਆਪਣੇ ਜੀਵਨ 'ਚ ਕੀਤਾ, ਉਹ ਆਪਣੇ ਪਰਿਵਾਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਵੰਡ ਕੇ ਉਸ ਚੀਜ਼ ਨੂੰ ਗਾਂਹ ਦੇ ਗਾਂਹ ਸਪਰੈਡ ਕਰੋ, ਉਹ ਜ਼ਿਆਦਾ ਹੋਏਗਾ ਵੀ ਧਰਮ ਦੀ ਖਾਤਰ ਜਦੋਂ ਵੀ ਤੁਹਾਨੂੰ ਕਿਤੇ ਲੋੜ ਪੈਂਦੀ ਹੈ ਤੇ ਆਪਣਾ ਤੁਸੀਂ ਉਹਨੂੰ ਨਹੀਂ, ਮੂਲ ਨੂੰ ਨਹੀਂ ਭੁੱਲਣਾ ਹੁੰਦਾ, ਵਿਕਣਾ ਨਹੀਂ ਹੁੰਦਾ ਕਿਸੇ ਕੌਮ ਦੇ ਅੱਗੇ ਵੀ ਹਾਂ ਸਾਨੂੰ ਇਸ ਤਰ੍ਹਾਂ ਲਾਲਚਾਂ ਪਿੱਛੇ ਜਾਂ ਨਿੱਕੇ ਨਿੱਕੇ ਪਿੱਛੇ। ਗੁਰੂ ਸਾਹਿਬ ਦਾ ਇਹੀ ਸੰਦਰਭ ਸੀਗਾ ਸਾਰਾ, ਆਪਣੇ ਜੀਵਨ ਨੂੰ, ਤਨ ਮਨ ਨੂੰ ਕੌਮ ਦੇ ਨਾਂ ਤੇ ਜਿਹੜੀ ਸ਼ਹੀਦੀਆਂ ਕੀਤੀਆਂ ਵਾ, ਉਹਨੂੰ ਸਾਨੂੰ ਆਪਣੇ ਬੱਚਿਆਂ ਤੱਕ ਵੀ ਪਹੁੰਚਾਉਣਾ ਚਾਹੀਦਾ ਤੇ ਆਉਂਦੀਆਂ ਪੀੜ੍ਹੀਆਂ ਤੱਕ ਸਾਨੂੰ ਪਹਿਰਾ ਦੇਣਾ ਪਏਗਾ ਇਸ ਸ਼ਹੀਦੀ ਦਿਹਾੜੇ ਨੂੰ ਤੇ ਪ੍ਰਕਾਸ਼ ਦਿਹਾੜੇ ਨੂੰ।
ਕੀ ਅਰਦਾਸ ਬੇਨਤੀ ਕੀਤੀ?
ਅਰਦਾਸ ਬੇਨਤੀ ਇਹੋ ਕੀਤੀ ਵੀ ਕੌਮ ਦੀ ਚੜ੍ਹਦੀ ਕਲਾ ਰਵੇ, ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਫਰਮਾਨ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਅਕਾਲ ਤਖਤ ਦਾ ਹੁਕਮ ਹੈ, ਉਹਦੇ ਤੇ ਸਿਰ ਮੱਥੇ ਰੱਖ ਕੇ ਤੇ ਉਸੇ ਹਿਸਾਬ ਨਾਲ ਤੁਹਾਨੂੰ ਸਾਰਾ ਦਿਨ ਅੱਜ ਗੁਜ਼ਾਰਨਾ ਪਏਗਾ, ਕਿਉਂਕਿ ਦੋਵੇਂ ਦਿਹਾੜੇ ਇਕੱਠੇ ਆਏ ਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਤੇ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਜਿੱਥੇ ਅੱਜ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ, ਉੱਥੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਹੈ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦਾ, ਇਹਨਾਂ ਨੇ ਜ਼ੁਲਮ ਦੇ ਖਿਲਾਫ ਲੜਦਿਆਂ ਸ਼ਹੀਦਾਂ ਪਾ ਦਿੱਤੀਆਂ ਔਰ ਸਿੱਖੀ ਨਹੀਂ ਨਾ ਹਾਰੀ ਨਾ ਛੱਡੀ। ਠੀਕ ਹੈ, ਅੱਜ ਉਹਨਾਂ ਦਾ ਸਦਕਾ ਹੀ ਆਪਾਂ ਇਸ ਧਰਤੀ ਤੇ ਆਏ ਹਾਂ। ਠੀਕ ਹੈ, ਔਰ ਮੈਂ ਸਭ ਨੂੰ ਅਪੀਲ ਕਰਦਾ ਹਾਂ ਕਿ ਅੰਮ੍ਰਿਤ ਛਕੋ, ਸਿੱਖੀ ਨਾਲ ਜੁੜੋ। ਸਭ ਨੂੰ ਅਪੀਲ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਕੀ ਕਹਿਣਾ ਚਾਹੋਗੇ, ਅੱਜ ਐਸਜੀਪੀਸੀ ਵੱਲੋਂ ਕਿਹਾ ਗਿਆ ਕਿ ਅੱਜ ਆਤਿਸ਼ਬਾਜ਼ੀ ਨਹੀਂ ਚਲਾਈ ਜਾਵੇਗੀ ਔਰ ਸਿਰਫ ਦੀਪਮਾਲਾ ਕੀਤੀ ਜਾਵੇਗੀ?
ਇਹ ਐਸਜੀਪੀਸੀ ਵਾਲਿਆਂ ਨੂੰ ਜੋ ਆਪਣਾ ਫੈਸਲਾ ਕਰਦੇ ਨੇ ਉਹ ਸਹੀ ਹੋ ਸਕਦਾ। ਐਸਜੀਪੀਸੀ ਵਾਲੇ ਜੋ ਕਰਦੇ ਸਹੀ ਨੇ, ਬਾਕੀ ਜੋ ਉਹਨਾਂ ਦੀ ਜੋ ਉਹਨਾਂ ਦਾ ਐਕਸ਼ਨ ਹੈ, ਜੋ ਉਹਨਾਂ ਦਾ ਸਹੀ ਹੈ, ਉਹ ਸਹੀ ਹੋ ਸਕਦਾ, ਕਿਉਂਕਿ ਆਤਿਸ਼ਬਾਜ਼ੀ ਤਾਂ ਨਹੀਂ ਚਲਾਈ ਜਾ ਸਕਦੀ ਕਿਉਂਕਿ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ ਸਾਹਿਬਜ਼ਾਦਿਆਂ ਦਾ। ਜਿੱਥੇ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉੱਥੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ, ਤਾਂ ਕਰਕੇ ਆਤਿਸ਼ਬਾਜ਼ੀ ਇਹਨਾਂ ਨੇ ਮਨਾ ਕੀਤੀ ਹੈ ਅਕਾਲ ਤਖਤ ਸਾਹਿਬ।
ਅੱਜ ਤੁਸੀਂ ਪ੍ਰਕਾਸ਼ ਪੁਰਬ ਦੇ ਮੌਕੇ ਨਤਮਸਤਕ ਹੋਣੇ, ਕੀ ਅਰਦਾਸ ਬੇਨਤੀ ਕੀਤੀ ਗਈ ਤੁਹਾਡੇ?
ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਭ ਨੂੰ ਸੁਮੱਤ ਬਖਸ਼ਣ ਔਰ ਸੱਚੇ ਪਾਤਸ਼ਾਹ ਸਭ ਦੀ ਚੜ੍ਹਦੀ ਕਲਾ ਕਰਨ, ਔਰ ਅਸੀਂ ਵੀ ਨਤਮਸਤਕ ਹੋਣ ਆਏ ਹਾਂ, ਸੱਚੇ ਪਾਤਸ਼ਾਹ ਸਾਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਣ, ਅਸੀਂ ਵੀ ਅੰਮ੍ਰਿਤ ਛਕੀਏ। ਤੇ ਦਾੜੀ ਅਸੀਂ ਪ੍ਰਕਾਸ਼ ਕੀਤੀ ਹੈ, ਨਹੀਂ ਕਟਵਾਈ, ਸੱਚੇ ਪਾਤਸ਼ਾਹ ਗਾਂਹ ਵੀ ਸੁਮੱਤ ਬਖਸ਼ਣ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।